ਰਸੀਆ 'ਚ ਸਾਡੇ ਪੰਜਾਬੀਆਂ ਦੇ ਹੋਏ ਬੁਰੇ ਹਾਲਾਤ। ਪੰਜਾਬੀ ਸਾਡੇ ਗਏ ਸੀ ਸਟੂਡੈਂਟ ਵੀਜ਼ੇ ਤੇ ਤੇ ਕਿਹਾ ਗਿਆ ਵੀ ਤੁਹਾਨੂੰ ਕੰਮ ਦਵਾਉਂਦੇ ਆ। ਕੰਮ ਕੀ ਦਵਾਇਆ ਗਿਆ? ਵੀ ਰਸ਼ੀਅਨ ਆਰਮੀ 'ਚ ਭਰਤੀ ਕਰ ਲਿਆ ਗਿਆ। ਨਾ ਫਿਰ ਕੋਈ ਟ੍ਰੇਨਿੰਗ ਦਿੱਤੀ ਤੇ ਬਸ ਭੇਜ ਦਿੱਤਾ ਅੱਗੇ ਲੜਨ ਨੂੰ। ਜੀ ਹਾਂ, ਪੰਜਾਬੀ ਸਾਡੇ ਅਪੀਲ ਕਰ ਰਹੇ ਆ ਭਾਰਤ ਸਰਕਾਰ ਨੂੰ ਵੀ ਸਾਨੂੰ ਬਚਾ ਲਓ, ਸਾਨੂੰ ਬਚਾ ਲਓ, ਸਾਨੂੰ ਵਾਪਸ ਲੈ ਆਓ। ਸਾਡੇ ਨਾਲ ਪੰਦਰਾਂ ਸੋਲਾਂ ਜਾਣੇ ਸੀ, ਜਿਨ੍ਹਾਂ ਵਿੱਚੋਂ ਆਪਾਂ ਪੰਜ ਸੱਤ ਜਾਣੇ ਹੀ ਬਚੇ ਆ। ਉਹਨਾਂ ਨੂੰ ਅੱਗੇ ਭੇਜ ਦਿੱਤਾ ਤੇ ਉਹਨਾਂ ਦੀ ਮੌਤ ਹੋ ਗਈ। ਨਾ ਸਾਨੂੰ ਚੱਜ ਸਵਾਦ ਦਾ ਕੁਝ ਖਾਣ ਨੂੰ ਦਿੰਦੇ ਆ, ਬਸ ਸਾਨੂੰ ਬਿਨਾਂ ਟ੍ਰੇਨਿੰਗ ਤੋਂ ਅੱਗੇ ਲੜਨ ਵਾਸਤੇ ਭੇਜ ਦਿੱਤਾ। ਸਾਨੂੰ ਧੱਕੇ ਨਾਲ ਆਰਮੀ 'ਚ ਭਰਤੀ ਕਰ ਲਿਆ। ਹੁਣ ਆਪਾਂ ਬਹੁਤ ਦੁਖੀ ਆ, ਸਾਨੂੰ ਬਚਾ ਲਓ, ਨਹੀਂ ਤਾਂ ਆਪਾਂ ਵੀ ਥੋੜੇ ਦਿਨਾਂ 'ਚ ਮਰ ਜਾਵਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਬੋਲ ਬੇਟਾ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਸੋ ਸਾਡੀ ਵੀ ਭਾਰਤ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਵੀਰਾਂ ਦੀ ਹੈਲਪ ਕੀਤੀ ਜਾਵੇ, ਇਹਨਾਂ ਨੂੰ ਜਲਦ ਤੋਂ ਜਲਦ ਪੰਜਾਬ ਵਾਪਸ ਇਹਨਾਂ ਦੇ ਘਰਾਂ 'ਚ ਲਿਆਂਦਾ ਜਾਵੇ, ਕਿਉਂਕਿ ਇਹਨਾਂ ਦੀਆਂ ਮਾਵਾਂ ਵੀ ਰੋਂਦੀਆਂ ਦੇਖੀਆਂ ਨਹੀਂ ਜਾਂਦੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਇਹਨਾਂ ਵੀਰਾਂ ਦੀ ਹੈਲਪ ਹੋ ਸਕੇ। ਸੋ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ। ਰੱਬ ਰਾਖਾ।